ਨਾਭਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। 478 ਦੇ ਕਰੀਬ ਜਿੰਦਾ ਕਾਰਤੂਸ ਨੇ ਜਿਹੜੇ ਨਾਭਾ ਪੁਲਿਸ ਨੂੰ ਮਿਲੇ ਨੇ। ਭੈਂਸ ਬੀੜ, ਜਿੱਥੇ ਸਖਤ ਸੁਰੱਖਿਆ ਜੇਲ੍ਹ ਹੈ, ਜੋ ਹੁਣ ਤਿਆਰ ਹੋ ਰਹੀ ਹੈ। ਪਹਿਲਾਂ ਖਾੜਕੂ ਸਿੰਘ ਨਜ਼ਰਬੰਦ ਕੈਦੀ ਜਾਂ ਹੋਰ ਜੋ ਸਜ਼ਾ ਭੁਗਤ ਰਹੇ ਸੀ, ਉਹ ਮਹਿਸ ਗੇਟ ਵਿਖੇ ਸਥਿਤ ਜੇਲ੍ਹ ਵਿੱਚ ਸਨ। ਹੁਣ ਉਹਨਾਂ ਨੂੰ ਤਬਦੀਲ ਕਰਕੇ ਨਾਭਾ ਦੀ ਜ਼ਿਲ੍ਹਾ ਨਵੀਂ ਜੇਲ੍ਹ ਵਿੱਚ ਹੈ ਜਿਹੜਾ ਭੇਜ ਦਿੱਤਾ ਗਿਆ। ਉਸ ਜੇਲ੍ਹ ਦੇ ਪਿਛਲੇ ਪਾਸੇ ਬੀੜ ਤੋਂ ਇੱਕ ਬੱਕਰੀਆਂ ਚਰਾਉਣ ਵਾਲੇ ਨੂੰ ਕੁਝ ਖੋਲ ਮਿਲੇ। ਉਸ ਤੋਂ ਬਾਅਦ ਉਸ ਤੋਂ ਇਤਲਾਹ ਜਿਹੜੀ ਉਸ ਵੱਲੋਂ ਨਾਭਾ ਪੁਲਿਸ ਨੂੰ ਦਿੱਤੀ ਗਈ। ਪੜਤਾਲ ਕਰਨ ਉਪਰੰਤ ਉੱਥੋਂ ਪੁਟਾਈ ਕੀਤੀ ਗਈ ਤਾਂ 478 ਦੇ ਕਰੀਬ ਇੱਕ ਬੋਰੀ ਵਿੱਚ ਬੰਦ ਜਿੰਦਾ ਕਾਰਤੂਸ ਪੁਰਾਣੇ ਨੇ ਜਿਹੜੇ ਬਰਾਮਦ ਹੋਏ ਨੇ, ਜਿਨ੍ਹਾਂ ਦੀ ਹਾਲਤ ਹੈ ਜਿਹੜੀ ਕੁਝ ਹੱਦ ਤੱਕ ਖਸਤਾ ਹੈ। ਨਾਭਾ ਪੁਲਿਸ ਵੱਲੋਂ ਪੜਤਾਲ ਕਰਨ ਉਪਰੰਤ ਇਹ ਗੱਲ ਕਹੀ ਗਈ ਹੈ, ਸਰਬਜੀਤ ਸਿੰਘ ਚੀਮਾ ਜੋ SHO ਨੇ ਕੋਤਵਾਲੀ ਨਾਭਾ ਦੇ, ਉਹਨਾਂ ਨੇ ਦੱਸਿਆ ਕਿ ਇਹ ਕਾਰਤੂਸ ਨੇ ਜਿਹੜੇ ਲੈਬ ਵਿੱਚ, ਸਾਇੰਸ ਲੈਬ ਵਿੱਚ ਭੇਜੇ ਜਾਣਗੇ ਤਾਂ ਜੋ ਪਤਾ ਲੱਗ ਸਕੇ ਕਿ ਇਹ ਕਾਰਤੂਸ ਕਿੰਨੇ ਪੁਰਾਣੇ ਨੇ ਔਰ ਕਿਸ ਜਗ੍ਹਾ ਤੋਂ ਇਹਨਾਂ ਦੀ ਖਰੀਦ ਹੈ ਜਿਹੜੀ, ਪਰਚੇਜ ਹੈ ਜਿਹੜੀ, ਜਿਵੇਂ ਵੀ ਪੁਲਿਸ ਦਾ ਹਿਸਾਬ ਕਿਤਾਬ ਹੁੰਦਾ ਹੈ ਕਿ ਹੋਏ ਪਏ ਨੇ। ਇਸ ਗੱਲ ਨੂੰ ਲੈ ਕੇ ਭਾਵੇਂ ਕਿ ਆਮ ਜਨਤਾ ਵਿੱਚ ਥੋੜੀ ਬਹੁਤੀ ਦਹਿਸ਼ਤ ਦਾ ਵੀ ਮਾਹੌਲ ਹੈ, ਪਰ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਉੱਪਰ ਇਹਨਾਂ ਕਾਰਤੂਸਾਂ ਦੇ ਮਿਲਣ ਉਪਰੰਤ ਮਾਮਲਾ ਜਿਹੜਾ ਦਰਜ ਕੀਤਾ ਗਿਆ। ਪੁਰਾਤਨ ਜੇਲ੍ਹ ਦੇ ਕੋਲੋਂ, ਪੁਰਾਣੀ ਜੇਲ੍ਹ ਦੇ ਕੋਲੋਂ ਇਹ ਕਾਰਤੂਸ ਮਿਲਣ ਕਾਰਨ ਹੋ ਸਕਦਾ ਹੈ ਵੀ ਜੇਲ੍ਹ ਵਿੱਚ ਵਾਰਦਾਤ ਕਰਨ ਨੂੰ ਲੈ ਕੇ ਕਿਸੇ ਵਿਅਕਤੀ ਵੱਲੋਂ ਪੁਰਾਣੇ ਟਾਈਮ ਇਹ ਕਾਰਤੂਸ ਨੇ ਜਿਹੜੇ ਦੱਬੇ ਹੋਣ। ਬੱਕਰੀ ਚਾਰਕ ਵੱਲੋਂ ਪਹਿਲਾਂ ਖਾਲੀ ਕਾਰਤੂਸ ਮਿਲਣ ਉਪਰੰਤ ਇਹ ਇਤਲਾਹ ਜਿਹੜੀ ਨਾਭਾ ਪੁਲਿਸ ਨੂੰ ਦਿੱਤੀ ਗਈ ਸੀ, ਜਿਸ ਉਪਰੰਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਅਣਪਛਾਤੇ ਵਿਅਕਤੀਆਂ ਵੱਲੇ ਉੱਪਰ ਜਿੱਥੇ ਮਾਮਲਾ ਦਰਜ ਕੀਤਾ ਗਿਆ, ਉੱਥੇ ਕਾਰਤੂਸਾਂ ਨੂੰ ਬਰਾਮਦ ਕਰਕੇ ਸਾਇੰਸ ਲੈਬ ਵਿੱਚ ਭੇਜੇ ਜਾ ਰਹੇ ਨੇ। ਤੁਹਾਨੂੰ ਸੁਣਾਉਂਦੇ ਹਾਂ ਕੋਤਵਾਲੀ ਮੁਖੀ SHO Sarabjit Singh Cheema ਦਾ ਇਹਨਾਂ ਬਾਰੇ ਕੀ ਕਹਿਣਾ ਹੈ।
ਕਿਉਂਕਿ ਇਹ ਜ਼ਰੂਰੀ ਆ ਨਾ, ਇਹ ਤੋਂ ਬਿਨਾਂ ਗੱਲ ਨਹੀਂ ਬਣਨੀ। ਉਹਦੀ ਫੋਟੋ ਮਾਰ ਲਾ ਬਾਈ ਉਹਨਾਂ ਦੀ।
ਛੇਤੀ ਕਰ, ਬਾਜ ਨਾ ਜਾਓ।
ਹੂੰ ਹੂੰ ਬਸ ਇੱਕ ਮਿੰਟ।
ਸਾਡੇ ਤੇਰੇ ਜਾਣ ਵਾਲਾ ਪਿੱਛੇ ਆ ਜਦੋਂ।
ਬਸ ਡਨ।
ਅਸੀਂ ਕੱਲ ਇੱਕ FIR ਦਰਜ ਕੀਤੀ ਹੈ, FIR number 75, under section 25, 54, 59, ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ। ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੌਂਦ ਨੇ ਉਹ ਮਿਲੇ ਨੇ।
ਖਾਸ ਮੁਖਬਰੀ ਦੀ ਇਤਲਾਹ ਦੇ?
ਇਹ ਮੁਖਬਰੀ ਤੇ ਮਿਲੀ ਸਾਨੂੰ, ਜਿਹੜਾ ਹੈ ਇਤਲਾਹ ਮਿਲੀ ਸੀ।
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ?
ਇਹ ਬੇਸਿਕਲੀ F59 ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਨੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਜਿਵੇਂ ਥੋੜੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹਨਾਂ ਦਾ weight ਵੀ ਕਾਫੀ ਹੈਗਾ, ਤਕਰੀਬਨ 475 ਦੇ ਨੇੜੇ ਤੇੜੇ ਹੈਗੇ ਨੇ, 500 ਦੇ ਨੇੜੇ। 478 ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ 6-7 ਕਿਲੋ ਜਿਹੜਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀ?
ਦੱਬੇ ਹੋਏ ਸੀ।
ਸਰ, ਕਿਸ ਤਰ੍ਹਾਂ ਅੱਗੇ ਜਾਂਚ ਕਿਵੇਂ ਬੜ੍ਹਾਈ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੋਂ, ਕਿਸ ਤਰ੍ਹਾਂ?
ਦੇਖੋ, ਅਜੇ we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨਾਂ ਨੂੰ ਉਹ ਚੱਕ ਕੇ ਲੈ ਗਿਆ, ਫਿਰ ਉਹਨਾਂ ਨੇ ਉਸ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਦੱਬਤੇ। ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਹਿੱਸੇ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਆਏ ਨੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਆ ਤੇ ਕਾਫੀ ਟਾਈਮ, ਲੰਬੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ
ਸਰ, ਮੈਕਸਿਮਮ ਸਿਕਿਉਰਿਟੀ ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ, ਖਾਲੀ ਪਲਾਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ?
ਨਹੀਂ ਜੀ, ਪਰਲੇ ਪਾਸੇ ਪਲਾਟ।
ਠੀਕ ਹੈ। ਕੀ ਕਾਰਵਾਈ ਕੀ ਕਰਦੇ ਹੋ ਇਸ ਸੰਬੰਧ ਵਿੱਚ?
ਅਸੀਂ ਪਰਚਾ ਦਰਜ ਕਰਤਾ ਜੀ, ASI ਆਪਣਾ ਬਲਵਿੰਦਰ ਸਿੰਘ ਇਹਦੇ IO ਨੇ ਅਨਨੋਨ ਤੇ ਪਰਚਾ ਦੇ ਦਿੱਤਾ। ਫਿਲਹਾਲ ਤਫਤੀਸ਼ ਕਰਾਂਗੇ ਫਿਰ।